ਭੂਆ ਜੀ, ਹੁਣ ਚੰਗੀ ਤਰ੍ਹਾਂ ਸਮਝਾ ਕੇ ਜਾਇਓ ਵੀ ਗਾਂਹ ਤੋਂ ਨਾ ਇਦਾਂ ਦਾ ਕੰਮ ਨਾ ਹੋਵੇ ਕੋਈ।
ਉਹਨੂੰ ਤੇ ਮੈਂ ਸਮਝਾ ਦੂੰਗੀ, ਤੇ ਤੁਹਾਨੂੰ ਕੌਣ ਸਮਝਾਊਗਾ? ਆਪਣੇ ਵੱਲ ਵੇਖੋ, ਝਾਤੀ ਮਾਰੋ ਪਹਿਲਾਂ। ਜਿਹੜਾ ਤੁਸੀਂ ਕੰਮ ਕੀਤਾ ਚੰਗਾ ਕੀਤਾ ਵਾ?
ਹੁਣ ਮਾੜੀ ਮੋਟੀ ਗੱਲ ਤਾਂ ਹੋਈ ਜਾਂਦੀ ਘਰ 'ਚ।
ਗੱਲ ਹੋ ਜਾਂਦੀ ਆ ਵੇ, ਤੁਸੀਂ ਤਾਂ ਨਾ ਹੱਦਾਂ ਹੀ ਪਾਰ ਕਰਤੀਆਂ ਵਾ। ਤੂੰ ਮਾਰ ਹਾਂ ਉਹਨੂੰ ਜੋ ਘੜੀ ਘੜੀ ਕਹੀ ਜਾਣ ਡਈ ਆ ਵੀ ਮਰ ਜਾ ਮਰ ਜਾ।
ਭੂਆ ਜੀ, ਮੈਨੂੰ ਨਹੀਂ ਲੱਛਣ ਆਉਂਦੇ ਜਿੱਦਾਂ ਦੇ ਇਹ ਕਰਦੇ ਆ। ਮੈਂ ਤਾਂ ਟੌਰ ਨਾਲ ਰਹਿਣਾ ਆਪਣੇ ਘਰ।
ਤੈਨੂੰ ਆਉਂਦੇ ਆ ਨਾ, ਤਾਂ ਹੀ ਤੇ ਪੈਲੀ ਬੰਨਾ ਨਾਲ ਵਾਲਿਆ, ਤੈਨੂੰ ਲੱਛਣ ਨਹੀਂ ਆਉਂਦੇ ਤੇ।
ਤੇ ਲਵਾ ਲੈਂਦੇ ਆ ਵੀ।
ਉਹ ਤੁਹਾਨੂੰ ਉਹੀ ਚੁਭੀ ਜਾਂਦਾ ਭੂਆ ਜੀ, ਜੇ ਕਰਵਾ ਲਿਆ ਤੇ।
ਚੁੱਪ ਹੀ ਕਰ ਜਾ, ਲੱਗਾ ਬਹੁਤਾ ਬੁੜਕਣ ਤੂੰ।
ਭੂਆ ਜੀ, ਉਹ ਮੰਨਦੇ ਆ ਗੱਲ ਨੂੰ ਕਿ ਅਸੀਂ ਜਿਹੜੀ ਗਲਤੀ ਕੀਤੀ ਆ ਉਹ ਨਿੱਕੀ ਨਹੀਂ ਹੈਗੀ।
ਇਹਨਾਂ ਦੀ ਕਰਤੂਤ ਦਾ ਤੈਨੂੰ ਅੱਗੇ ਪਤਾ ਸੀ, ਜਿੰਨੇ ਕੁ ਮਾਦੇ ਦੀਆਂ ਮਾਲਕ ਹੈਗੀਆਂ ਵਾ। ਆਪ ਹੀ ਇਹ ਕਰਨ ਵਾਲੀ ਸਭ ਕੁਛ ਤੇ ਨਾਲ ਹੀ ਨਾਂ ਸਾਡਾ ਲਾਈ ਜਾਂਦੀ ਆ ਹੁਣ।
ਹੁਣ ਮੈਂ ਕਹਿਤਾ ਹਰ ਕੇ, ਮੈਂ ਕਿਹਾ ਲੈ ਜਾਓ ਇਹਨੂੰ ਨਾਲ ਹੀ।
ਚੰਗਾ ਕੀਤਾ ਕਹਿਣਾ ਸੀ ਸਗੋਂ।
ਸਾਡੇ ਵੱਲੋਂ ਮਰੇ ਜੋ ਮਰਜ਼ੀ ਕਰੇ।
ਗੱਲ ਨਹੀਂ, ਹੌਸਲਾ ਕਰੋ ਜਰਾ ਕੁ। ਕੰਮ ਠੰਡਾ ਪੈ ਲੈਣ ਦਿਓ, ਫਿਰ ਤੁਹਾਡੇ ਨਾਂ ਕਰਵਾ ਦਿੰਦੀ ਹਾਂ ਸਭ ਕੁਛ ਹੀ।
ਮੰਮੀ, ਜੋ ਵੀ ਹੁਣ ਕਰਨਾ ਨਾ, ਛੇਤੀ ਛੇਤੀ ਕਰ ਦੋ, ਠੀਕ ਹੈ ਨਾ?
ਆਹ। ਕੋਈ ਗੱਲ ਨਹੀਂ, ਕਰ ਦਿੰਦੀ ਹਾਂ।
ਮੰਮੀ,
ਭਾਈ ਫਿਰ ਜਿੱਥੇ ਜਾਂਦੀ ਏ।
ਕੋਈ ਨਹੀਂ, ਜਾਣ ਦਿਓ ਜਿੱਧਰ ਨੂੰ ਜਾਂਦੀ ਆ।
ਇਹ ਕੰਮ ਠੰਡਾ ਨਹੀਂ ਪੈਣਾ।
ਤੂੰ ਉੱਥੇ ਉਹਨੂੰ ਹੌਸਲਾ ਕਿੰਨੇ ਦੇਣਾ ਵਾ? ਤਾਂ ਕਰਕੇ ਮੈਂ ਫੋਨ ਨਹੀਂਗਾ ਕੀਤਾ। ਤੂੰ ਕਿਸੇ ਗੱਲ ਦਾ ਫਿਕਰ ਨਾ ਕਰ ਤੇ ਜਦੋਂ ਫੋਨ ਕਰਦਾ ਹੁੰਦਾ ਚੁੱਕਿਆ ਕਰ।